ਚੱਲ ਚੱਲ ਮੱਲਾ, ਛੇਤੀ ਚੱਲ, ਗੱਡੀ ਆਪਣੀ ਤਿਆਰ ਹੋਈ ਖੜੀ ਹੋਊਗੀ। ਕੱਲ ਦਾ ਉਹਨੇ ਕੰਮ, ਕੱਲ ਦੀ ਗੱਡੀ ਖੜਾ ਕੇ ਗਏ ਵੇ ਆ ਤੇ ਨਜ਼ਾਰਾ ਆ ਜਾਊ ਆ। ਐ ਬਣਾਈ ਪਈ ਹੋਊ ਕਾਲੀ ਸੱਪ ਵਰਗੀ, ਨਾਗ ਵਰਗੀ ਕਾਲੀ ਬਣਾਈ ਪਈ ਹੋਊ। ਚੱਲ, ਕਿਵੇਂ ਆ ਗੱਡੀ, ਤਿਆਰ ਆ?
ਹਾਂ, ਹੋਈ ਜਾਂਦੀ ਹੈ ਜੀ।
ਤਿਆਰ ਆ ਜਮਾ, ਤਿਆਰ ਕਰਤੀ?
ਨਹੀਂ, ਪੂਰੀ ਤਿਆਰ ਨਹੀਂ, ਪਰ ਰਹਿੰਦੀ ਹੈ, ਚੱਲੀ ਜਾਂਦਾ ਕੰਮ ਜੀ ਬਸ ਕੰਪਾਊਂਡ ਕਰਕੇ।
ਰਹਿੰਦੀ ਆ?
ਹਾਂਜੀ।
ਸਹੀ ਗੱਲ ਆ।
ਦੂਜਾ ਦਿਨ ਹੋ ਗਿਆ।
2 ਦਿਨ ਹੋ ਗਏ ਹੈਂ? ਕਿੰਨੇ ਦਿਨ ਹੋ ਗਏ ਤੇਰੇ ਕੋਲ ਗੱਡੀ ਆਈ ਨੂੰ?
ਦੂਜਾ ਦਿਨ ਹੋ ਗਿਆ।
ਨਹੀਂ ਕੀਤੀ, ਦੋ ਹੋਰ ਲੰਘਾਤੀਆਂ ਬਾਈ ਜੀ।
ਦੋ ਹੋਰ ਕਰਤੀਆਂ। ਅੱਛਾ, ਹੋਰ ਕੰਮ ਕਰਤਾ, ਮੁੱਲ ਵਾਲਾ ਕੰਮ ਕਰਤਾ।
ਮੁੱਲ ਵਾਲਾ ਕੰਮ ਕਰਤਾ, ਮੁਫਤ ਵਾਲਾ ਰਹਿ ਗਿਆ।
ਕੀਤਾ।
ਹਾਂ, ਹਾਂ।
ਮੁਫਤ ਵਾਲਾ।
ਬਈ ਫਾਇਦਾ ਦੇਖਣਾ ਪੈਂਦਾ ਨਾ ਫਿਰ।
ਮੁਫਤ ਵਾਲਾ ਕੰਮ ਨਹੀਂ ਕੀਤਾ ਹੈਂ, ਦੋ ਗੱਡੀਆਂ ਹੋਰ ਕਰਤੀਆਂ। ਅੱਛਾ ਪ੍ਰੀਤ, ਇੱਕ ਮਿੰਟ, ਮਾੜਾ ਮਾੜਾ ਜਿਹਾ ਅੰਦਰ ਆ, ਮੈਂ ਮੀਟਰ ਨੋਟ ਕਰਕੇ ਲੈ ਕੇ ਗਿਆ ਵਾਂ।
ਮੈਂ ਗੱਡੀ ਚਲਾਈ ਕਿੰਨੀ ਆ?
ਗੱਡੀ ਜੇ ਕਿਤੇ ਨਾ ਢਾਣਾ ਲਿਆ ਹੋਇਆ, ਜੇ ਕਿਤੇ ਤੂੰ ਸਹੁਰੀਂ ਗਿਆ ਹੋਇਆ ਮੇਰੀ ਗੱਡੀ ਤੇ, ਮੈਨੂੰ ਪਤਾ ਲੈ ਲੈਣ ਦੇ ਉਧਰੋਂ।
ਚਾਬੀ ਇਹਦੀ।
ਬਾਈ, ਇਹ ਸਹੁਰੀਂ ਗਿਆ ਸੀ ਬਾਈ ਗਏ। ਚੱਲ ਪ੍ਰਾਹੁਣੇ ਨੂੰ ਚੱਲ ਮਾਫ ਆ, ਹੁਣ ਪ੍ਰਾਹੁਣੇ ਨਾਲ ਲੜਦੇ ਨਹੀਂ ਨਾ ਚੰਗੇ ਲੱਗਦੇ।
ਹਾਂ।
ਕਰਨਾ ਸਕ੍ਰੈਚ ਇਹਦੇ ਸ਼ਰਨਿਆ ਬਾਹਲੇ ਸੀ।
ਬਾਹਲੇ ਕੱਪੜਾ ਬਾਹਲਾ ਦੱਬ ਕੇ ਧੋਣ ਧਾਣ ਵਾਲੇ ਆ, ਜਿਹੜਾ ਬੰਦਾ ਧੋਂਦਾ ਧਾਂਦਾ ਰਿਹਾ ਜੀ।
ਹਾਂ।
ਉਹਨੇ ਕੱਪੜਾ ਜਦੋਂ ਦੱਬ ਦੁੱਬ ਕੇ ਬਾਹਲਾ ਮਾਰਿਆ ਵਾ, ਕੋਈ ਗੰਦਾ ਕੱਪੜਾ ਜਿਵੇਂ ਟਾਇਰਾਂ ਟੂਰਾਂ ਤੇ ਮਾਰ ਕੇ ਕੱਪੜਾ ਉੱਤੇ, ਉਹੀ ਬੋਨਟ ਤੇ ਮਾਰਤਾ, ਉਹ ਕੇਸ ਬਾਹਲਾ ਹੋਇਆ ਵਾ।
ਉਹ ਤਾਂ ਸਕ੍ਰੈਚ ਆਏ ਸੀ ਮੈਂ ਬਿੱਲੀਆਂ ਲੜੀਆਂ ਹੁੰਦੀਆਂ।
ਬਸ ਉਹੀ ਜਿਹਨੇ ਕੱਪੜਾ ਕੁੱਪੜਾ ਬਾਹਲਾ ਗੰਦਾ ਮਾਰਿਆ ਵਾ ਉੱਤੇ।
ਅਸਲ ਤੇ ਵਿੱਚ ਯਾਰ ਮੈਂ ਤਾਂ ਕਹਿੰਦਾ ਲੀੜਾ ਮਾਰੇ ਹੀ ਨਾ ਗੱਡੀ ਤੇ ਯਾਰ।
ਬਾਹਲਾ ਵਧੀਆ ਕੰਮ ਜੇ ਆਪਣੇ ਬਲੋਰ ਤਾਂ ਹੁੰਦੇ ਆ ਤਕਰੀਬਨ ਘਰਾਂ 'ਚ ਜੀ। ਤੇ ਬਲੋਰ ਮਾਰਦੇ ਹਲਕਾ ਜਿਹਾ, ਬਾਹਲਾ ਵਧੀਆ ਕੰਮ।
ਹਜੇ ਇਹ ਤੇ ਕੀ ਕੀ ਹੋਣ ਵਾਲਾ ਜਦੋਂ ਤੂੰ ਫਿਨਿਸ਼ਿੰਗ ਐਨ ਫਿਨਿਸ਼ ਕਰਕੇ ਦੇ ਦੇਗਾ?
ਇਹ ਕੰਪਾਊਂਡ ਹੋ ਗਈ ਸਾਰੀ ਜੀ।
ਕੰਪਾਊਂਡ ਹੋ ਗਈ।
ਪਾਲਿਸ਼ ਤੇ ਕੋਟਿੰਗ ਰਹਿ ਗਈ ਇਹਦੇ ਉੱਪਰ ਜੀ।
ਪਾਲਿਸ਼ ਤੇ
ਉਹ ਜਾਣੀ ਮੇਨ ਜਿਹੜਾ ਕੰਮ ਸਭ ਤੋਂ ਵੱਡਾ ਕੰਮ ਸੀਗਾ ਵੀ ਉਹ ਨਿਬੜ ਗਿਆ।
ਹਜੇ ਗਲੌਸ ਵਿਛਾਉਣ ਵਾਲੀ ਰਹਿ ਗਈ।
ਹਾਂ, ਰਹਿ ਗਈ, ਉਹ ਰਹਿ ਗਈ ਉੱਤੇ, ਪਰ ਜਿਹਨੇ ਇਹਨੂੰ ਪ੍ਰੋਟੈਕਟ ਕਰਨਾ ਹੈ।
ਹਜੇ ਤਾਂ ਸ਼ਾਈਨ ਮਾੜੀ ਮੋਟੀ ਘਟੀ ਹੋਊ।
ਹਜੇ ਮਤਲਬ ਘਟੀ ਆ, ਹਜੇ ਵਧਣੀ ਆ।
ਕਿਉਂਕਿ ਕੰਪਾਊਂਡ ਕਰਦੇ ਆ, ਸਕ੍ਰੈਚ ਨਿਕਲਦੇ ਆ, ਮਾੜੀ ਮੋਟੀ ਪੇਂਟ ਕਰੈਕਸ਼ਨ ਹੁੰਦੀ ਆ ਤੇ ਉਹਦੇ ਨਾਲ ਘਟੂਗਾ ਤੇ ਪਾਲਿਸ਼ ਕਰਾਂਗੇ, ਕੋਟਿੰਗ ਕਰਾਂਗੇ ਤੇ ਗਲੋਸ ਵਧੂਗੀ ਇਹਦੀ।
10 ਕੁ ਦਿਨ ਹੋਇਆ ਸੀ ਬਠਿੰਡੇ ਨੂੰ ਜਾਂਦੇ ਸੀ ਤੇ ਪ੍ਰੀਤ ਨੂੰ ਮੈਂ ਕਿਹਾ ਨਾ ਬੋਨਟ ਦੇ ਉੱਤੇ ਮਿੱਟੀ ਆ ਯਾਰ, ਪਾਣੀ ਮਾਰ ਲੈ, ਕਿਉਂਕਿ ਆਪਾਂ ਕੱਪੜਾ ਨਹੀਂ ਮਾਰਦੇ, ਤੇਰਾ ਦੱਸਿਆ ਵੀ ਕੱਪੜਾ ਨਹੀਂ ਮਾਰਨਾ।
ਹਾਂਜੀ।
ਮੈਂ ਪਾਣੀ ਮਰਾਤਾ, ਪਾਣੀ ਇੱਥੇ ਰਹਿ ਗਿਆ ਖੜਾ ਬਠਿੰਡੇ ਤੱਕ ਪਾਣੀ। ਦੇਖ ਲੈ ਵੀ ਗੱਡੀ 100 ਤੇ ਵੀ ਚੜਾਈ ਹੋਊ, 110 ਤੇ ਵੀ ਚੜਾਈ ਹੋਊ, ਬਠਿੰਡੇ ਤੱਕ ਪਾਣੀ ਹੀ ਨਹੀਂ ਉੱਡਿਆ, ਉਵੇਂ ਹੀ ਖੜਾ ਰਿਹਾ।
ਉਵੇਂ ਖੜਾ ਰਿਹਾ ਉੱਤੇ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਤੇ ਇੱਕ ਯਾਰ ਆਹ ਬਾਹਲਾ ਚਿੱਟਾ ਹੋਇਆ ਪਿਆ ਸੀ, ਆਹ ਸਿਸਟਮ।
ਇਹ ਤੇ ਲਾਵਾਂਗੇ ਜੀ।
ਹੈਂ?
ਇਹ ਤੇ ਕੋਟਿੰਗ ਜੀ ਸਾਰੀ ਹੁੱਡ ਵਾਲੀ ਪ੍ਰੋਪਰ ਆਹ ਲੱਗੂਗੀ।
ਹਾਂ।
ਆਹ ਭਾਈ ਅੱਧੇ ਪਲਾਸਟਿਕ ਵਾਲੀ ਕੋਟਿੰਗ ਮੈਂ ਤੁਹਾਨੂੰ ਦਿਖਾ ਦਿੰਦਾ ਜੀ, ਤੇ ਗਲਾਸ ਵਾਲੀ ਵੀ ਇੱਥੇ ਪਲਾਸਟਿਕ ਆ, ਸਾਰੀਆਂ ਪਈਆਂ ਤਕਰੀਬਨ ਚੱਲੀਆਂ ਇੱਥੇ।
ਹਾਂ।
ਤੇ ਆਹ ਦੇਖੋ ਜੀ, ਆਹ ਪਲਾਸਟਿਕ ਵਾਲੀ ਇਹ ਵੱਜੂਗੀ ਇਹਦੀ ਮੈਟਲ ਦੇ।
ਹਾਂ, ਜਿਵੇਂ ਆ ਸ਼ੀਸ਼ਾ ਧੁੰਦ ਧੁੰਦ ਜਿਵੇਂ ਫੌਗ ਜੀ ਜੰਮ ਜਾਂਦੀ ਜਾਂ ਪਾਣੀ ਪੂਣੀ ਖੜ ਕੇ ਦਾਗ ਜੰਮ ਜਾਂਦੇ ਚਿੱਟੇ ਜੇ, ਵੀ ਉਹ ਕੇਸ ਨਹੀਂ ਹੁੰਦਾ ਬਾਅਦ ਚ ਇਹਦੇ ਨਾਲ।
ਇੱਕ ਧੁੰਦ ਵਾਲੀ, ਧੁੰਦ ਵਾਲੀ। ਨਹੀਂ, ਜਿਵੇਂ ਧੁੰਦ 'ਚ ਆਪਾਂ ਨੂੰ ਦਿਸਣੋਂ ਜੇ ਹਟ ਜਾਂਦਾ ਸ਼ੀਸ਼ਿਆਂ ਵਿੱਚ ਦੀ।
ਬਈ ਉਹੀ ਫੌਗ ਜੰਮ ਕੇ ਦਾਗ ਜੰਮ ਜਾਂਦੇ, ਸ਼ੀਸ਼ਾ ਥੁੰਦਾ ਜਿਹਾ ਹੋ ਜਾਂਦਾ ਹੋਰ ਹੀ ਜਿਵੇਂ ਹਾਂ, ਉਹ ਚੀਜ਼ ਦੀ ਦਿੱਕਤ ਨਹੀਂ
ਆਪਾਂ ਨੂੰ ਹੈ ਨਾ ਵਾਈਪਰ ਦੀ ਜ਼ਿਆਦਾ ਲੋੜ ਪੈਂਦੀ ਜੋ ਪਾਣੀ ਪਾਉਂਦੇ ਆ।
ਤੇ ਇੱਕ ਨਾ ਇਹਦੇ ਉੱਤੇ ਨਾ ਹਲਕੇ ਜਿਹੇ ਸਕ੍ਰੈਚ ਆ, ਇਹਨਾਂ ਦੇ ਵਿੱਚ ਵੀ ਲਾਈਟ ਪਾਟਦੀ ਆ, ਉਹ ਚੱਕੀ ਜਾਊਗੀ।
ਆਉਂਦੀ ਗੀ। ਉਹ ਚੀਜ਼ ਹਟ ਜੂ ਜਮਾਂ, ਉਹ ਬਿਲਕੁਲ ਹਟ ਜੂ ਉਹ ਚੀਜ਼। ਜਿਵੇਂ ਲਾਈਟ ਪਾੜ ਜਾਂਦੀ ਸਕਰੀਨ ਦੇ ਵੱਜ ਕੇ, ਜਦੋਂ ਉੱਪਰ ਲੱਗ ਗਈ ਤੇ ਲਾਈਟ ਵੱਜ ਕੇ ਪਾੜਦੀ ਨਹੀਂ ਬਾਅਦ ਚ ਉੱਤੇ, ਉਹ ਸ਼ੀਸ਼ਾ ਕਲੀਅਰ ਸਾਫ਼ ਹੀ ਇੰਨੇ ਤਰੀਕੇ ਨਾਲ ਹੋ ਜਾਂਦਾ।
ਹਾਂ, ਵੀ ਮਤਲਬ ਹਵਾ ਉੱਤੋਂ ਤਿਲਕੂਗੀ ਇਹਦੇ, ਹਵਾ ਵੀ।
ਹਾਂਜੀ ਹਾਂਜੀ,
ਤੇ ਜੇ ਹਵਾ ਤਿਲਕੀ ਤਾਂ ਮਤਲਬ ਐਵਰੇਜ ਵੀ ਫਿਰ ਵਧੂਗੀ,
ਵਧੂਗੀ। ਹਾਂ, ਭਾਰ ਘਟੂ ਨਾ, ਮਿੱਟੀ ਨਹੀਂ ਖੜਦੀ ਉੱਤੇ।
ਐਵਰੇਜ ਵੀ ਵਧੂਗੀ। ਤੇ ਜੇ ਨਾ ਵਧੀ ਤਾਂ ਫਿਰ ਡਾਂਗ ਹੈਗੀ ਆਪਣੇ ਕੋਲ ਫਿਰ ਐਵਰੇਜ ਨੂੰ।
ਹਾਂ,
ਹਾਂ, ਆ ਚਿੱਟਾ ਜਿਹਾ ਹੋ ਗਿਆ ਨਾ, ਖੱਦੜ ਜਿਹਾ।
ਆ ਜਿਵੇਂ ਆਹ ਚਿੱਟਾ ਜਿਹਾ ਹੋ ਗਿਆ ਹੁਣ, ਆ ਜਿਵੇਂ ਤੁਹਾਨੂੰ ਲੱਗਦਾ ਮਾੜਾ ਮੋਟਾ ਚਿੱਟਾ ਜਿਹਾ ਹੋਇਆ ਪਿਆ, ਪੱਧਰ ਜਿਹਾ ਹੋ ਗਿਆ।
ਇਹ ਸਹੀ ਕਰਨਗੇ।
ਤੇ ਆ ਜਿਵੇਂ ਆਹ ਗਲਾਸ ਵਾਲੀ ਜਿਵੇਂ ਤੁਹਾਡੇ ਹੱਥ 'ਚ ਆਹ ਲੱਗੂਗੀ ਇਹਦੇ ਉੱਤੇ ਸਾਰੀ, ਆਹ ਮੈਟਲ ਵਾਲੀ ਸਪੈਸ਼ਲ ਮੈਟਲ ਵਾਲੀ ਕੋਈ ਹੈ ਜੀ।
ਨਹੀਂ, ਜਦੋਂ ਇਹ ਲੱਗ ਗਈ ਕੇਰਾਂ ਤਾਂ ਮੈਂ ਸਰੋਂ ਦਾ ਤੇਲ ਲਾ ਕੇ ਵੀ ਕਾਲਾ ਕਰ ਦੂੰ ਇਹਨੂੰ।
ਹਾਂਜੀ, ਨਹੀਂ ਇਹਦੀ ਲਾਸਟਿੰਗ ਹੁੰਦੀ ਹੈ ਕਮ ਸੇ ਕਮ 1 ਸਾਲ ਤੱਕ ਖਰਾਬ ਨਹੀਂ ਹੁੰਦੀ।
ਸਰੋਂ ਦੇ ਤੇਲ ਨਾਲ ਮਿੱਟੀ ਚੁੰਬੜਦੀ ਆ, ਇਹਦੇ ਨਾਲ ਮਿੱਟੀ ਨਹੀਂ ਚੁੰਬੜਦੀ, ਇੰਨਾ ਫਰਕ ਹੁੰਦਾ।
ਇਹਦੇ ਨਾਲ ਮਿੱਟੀ ਖੜਨੀ ਨਹੀਂ ਉੱਤੇ,
ਹਾਂ, ਅੱਛਾ ਵੀ।
ਕਿਉਂਕਿ ਇਹਦੇ ਨਾਲ ਥਿਕਨੈਸ ਵੱਧ ਜਾਣੀ ਇਹਦੀ।
ਹਾਂ,
ਬਾਅਦ ਆਪਾਂ ਕੇਰਾਂ ਪਾਲਿਸ਼ ਚਮਕਦਾ ਹੁਣ, ਕੇਰਾਂ ਆਪਣੇ ਕੋਲ ਪਾਲਿਸ਼ ਪਈ ਆ, ਉਹ ਪਾਲਿਸ਼ ਮਾਰ ਕੇ ਵੀ ਚਮਕਾ ਦੂੰਗਾ, ਪਰ ਉਹਦੇ ਨਾਲ ਕੀ ਆ, ਹੱਥ ਚੁੰਬੜੂਗਾ ਨਾਲ।
ਹੂੰ ਹੂੰ
ਤੇ ਜਦੋਂ ਆਪਾਂ ਇਹ ਮਾਰੀ, ਇਹਦੇ ਨਾਲ ਜਿਵੇਂ ਬੋਡੀ ਤੇ ਆਪਣੀ ਥਿਕਨੈਸ ਵੱਧ ਜਾਂਦੀ ਆ, ਇਹਦੇ ਨਾਲ ਥਿਕਨੈਸ ਉਹਦੀ ਵਧੂਗੀ।
ਹੂੰ ਹੂੰ
ਵੀ ਜਿਹਦੇ ਨਾਲ ਉੱਤੇ ਕੋਈ ਧੂੜ ਮਿੱਟੀ ਖੜੂਗੀ ਜਾਂ ਕੁਝ ਵੀ ਖੜੂਗਾ, ਹਲਕਾ ਜਿਹਾ ਕੱਪੜਾ ਮਾਰਾਂਗੇ ਸਾਫ਼ ਹੋ ਜੂ। ਇਹ ਡੱਲ ਕਾਹਦੇ ਨਾਲ ਹੁੰਦਾ? ਧੁੱਪ ਨਾਲ ਜਾਂ ਮਿੱਟੀ ਵਿੱਚ ਫਸਣ ਲੱਗ ਜਾਂਦੀ ਇਹਦੇ।
ਕਿਉਂਕਿ ਇਹ ਪ੍ਰੀਤ ਮੈਟ ਆ, ਹਨਾ?
ਹਾਂ, ਮੈਟ ਆ, ਇਹਦੇ ਵਿੱਚ ਮਿੱਟੀ ਫਸਦੀ ਆ,
ਮਿੱਟੀ ਨਾਲ ਖਰਾਬ ਹੁੰਦਾ
ਹਾਂ, ਇਹ ਮਿੱਟੀ ਨਾਲ ਖਰਾਬ ਹੁੰਦਾ ਕਿਉਂਕਿ ਇਹਦੀ ਜਿਹੜੀ ਸਰਫੇਸ ਆ ਨਾ ਉਹ ਉੱਚੀ ਨੀਵੀਂ ਆ, ਪਲਾਸਟਿਕ ਦੀ ਫਿਨਿਸ਼ਿੰਗ ਨਹੀਂ ਉਨੀ ਵਧੀਆ।
ਉੱਚੀ ਨੀਵੀਂ ਆ। ਹਾਂਜੀ, ਉਹ ਮਿੱਟੀ ਫਸ ਜਾਂਦੀ ਆ ਜਦੋਂ ਪਾਲਿਸ਼ ਵਗੈਰਾ ਮਾਰਦੇ ਇਹਦੇ ਵਿੱਚ ਮਿੱਟੀ ਫਸ ਜਾਂਦੀ ਆ ਉਦੋਂ।
ਆ, ਕਰੀ ਜਾਂਦਾ ਹਜੇ।
ਹਜੇ ਤਾਂ ਕੰਮ ਚੱਲੀ ਜਾਂਦਾ ਫਿਰ।
ਚੱਲੀ ਜਾਂਦਾ।
ਇਹਦਾ ਮਤਲਬ ਤੂੰ ਐਂ ਕਰ, ਹੁਣ ਤੈਨੂੰ ਲਾ ਕੇ ਜਾਣ ਲੱਗਿਆ ਸਜ਼ਾ,
ਹਾਂਜੀ। ਹੂੰ
ਕੱਲ ਨੂੰ ਤੂੰ ਆਈ ਛੱਡਣ ਤੇ ਨਾਲੇ ਕ੍ਰਿਕਟ ਦਾ ਮੈਚ ਖੇਡਾਂਗੇ, ਕ੍ਰਿਕਟ ਦਾ ਮੈਚ ਖੇਡਾਂਗੇ, ਹਨਾ?
ਹਾਂਜੀ ਹਾਂਜੀ ਹਾਂਜੀ,
ਤੇ ਇੱਕ ਕੰਮ ਹੋਰ ਆ, ਗੱਡੀ ਸਕਾਰਪੀਓ ਵੀ ਕਰ ਦਈਏ ਆਪਾਂ।
ਹਾਂ, ਔਰ ਨਾਲ ਲੱਗ ਜਾਂਦੇ ਉਹ ਵੀ ਕਰ।
2.5 ਸਾਲ ਹੋ ਗਏ ਹੁਣ ਉਹਨੂੰ, ਹੈਂ?
ਹਾਂਜੀ ਹਾਂਜੀ ਹਾਂਜੀ, ਉਹ ਵੀ
ਤੇ 2.5 ਸਾਲਾਂ 'ਚ ਉਹਦੇ ਤੇ ਵੀ ਮਾੜਾ ਜਿਹਾ ਹੱਥ ਫੇਰ
ਮਾੜਾ ਮੋਟਾ। ਹਾਂਜੀ ਹਾਂਜੀ,
ਤੁਹਾਨੂੰ ਮੈਂ ਇੱਕ ਚੀਜ਼ ਦਿਖਾਊਂਗਾ ਰਿਜ਼ਲਟ। ਆਹ ਵੀਡੀਓ ਤੋਂ ਬਾਅਦ ਇੱਕ ਵੀਡੀਓ ਆਊਗੀ ਆਪਣੀ ਸਕਾਰਪੀਓ ਗੱਡੀ ਦੀ, ਉਹਦੇ ਨਾਲ ਤੁਹਾਨੂੰ ਪਤਾ ਲੱਗੂਗਾ ਵੀ ਕੋਟਿੰਗ ਦਾ ਮਤਲਬ ਕੀ ਹੁੰਦਾ, ਉਹਦੇ ਨਾਲ ਪਤਾ ਲੱਗੂ।
ਕੀ ਆ,
ਕਿਉਂਕਿ ਕੋਈ ਚੀਜ਼ ਬੰਦਾ ਪੈਸੇ ਕਮਾਉਣ ਲਈ ਉੱਦਾਂ ਵੀ ਪ੍ਰਚਾਰ ਕਰ ਸਕਦਾ ਜੀ, ਕਰਾਓ ਜੀ, ਕਰਾਓ ਜੀ, ਕਰਾਓ, ਪਰ ਅਸਲ ਦੇ ਵਿੱਚ ਜਦੋਂ ਨਾ ਕਿਸੇ ਚੀਜ਼ ਨੂੰ 2-2.5 ਸਾਲ ਹੋ ਜਾਂਦੇ, ਉਦੋਂ ਬਾਅਦ ਉਹਦੇ ਨਤੀਜੇ ਆਉਣ ਲੱਗ ਜਾਂਦੇ ਆ। ਜਿਹੜਾ ਕੰਮ ਹਵਾ 'ਚ ਹੁੰਦਾ ਉਹ 2-2.5 ਸਾਲਾਂ ਬਾਅਦ ਫੇਲ ਹੋ ਜਾਂਦਾ, ਕਿਉਂਕਿ ਲੋਕ ਉਹਨੂੰ ਪਰਤਿਆ ਲੈਂਦੇ ਆ ਸਾਰੇ ਕੰਮ ਨੂੰ।
ਫੇਲ ਹੋ ਜਾਂਦਾ।
ਜਿਹੜਾ ਜਿਵੇਂ ਪਿੱਛੇ ਜੇ ਇੱਕ ਡੀਕਾਰਬਨ ਕਰਨ ਵਾਲੀਆਂ ਮਸ਼ੀਨਾਂ ਆਈਆਂ ਸੀ, ਉਹ ਆਈਆਂ ਸੀ, ਸਾਡੇ ਵਰਗੇ ਬੰਦਿਆਂ ਨੂੰ ਵੀ ਐਂ ਲੱਗਿਆ ਕਿ ਉਹ ਕੰਮ ਕਰਨਗੀਆਂ, ਪਰ ਉਹਨਾਂ ਦੇ ਨਤੀਜੇ ਚੰਗੇ ਨਹੀਂ ਆਏ ਜਾਂ ਆਏ ਨਹੀਂ, ਤਾਂ ਉਹ ਸਿਸਟਮ ਫੇਲ ਹੋ ਗਿਆ।
ਮਸ਼ੀਨਾਂ ਨੇ, ਹਾਂਜੀ, ਬਹੁਤ ਆਈਆਂ ਸੀ ਉਹ। ਹੂੰ
ਕੋਟਿੰਗ ਵੀ 2-2.5 ਸਾਲ ਪਹਿਲਾਂ ਇੰਟਰੋਡਿਊਸ ਹੋਈ ਆ ਆਮ ਲੋਕਾਂ ਨੂੰ।
ਪਰ ਉਹਦਾ ਨਾ 2-2.5 ਸਾਲਾਂ ਦੇ ਵਿੱਚ ਨਤੀਜੇ ਆਏ।
ਬਾਕੀ ਕੁਆਲਿਟੀ ਦਾ ਫਰਕ ਆ, ਜਿਹੜੀ ਸਾਡੇ ਵਾਲੀ ਆ ਉਹਦਾ ਕੁਆਲਿਟੀ।
ਉਹ ਤਾਂ ਯਾਰ ਹੁਣ ਕਰਨ ਨੂੰ ਤਾਂ ਕੋਟਿੰਗ, ਜਿਹੜੇ ਆਪਣੇ ਟੋਲਾਂ ਤੇ ਖੜੇ ਆ, ਉਹ ਵੀ ਕੋਟਿੰਗ ਕਰੀ ਜਾਂਦੇ ਆ।
ਟੋਲ ਪਲਾਜ਼ੇ ਤੇ ਖੜ ਕੇ
ਉਹ ਵੀ ਕਹਿੰਦੇ ਝਰੀਟਾਂ ਚਕਾ ਦਿਓ। ਤੇ ਇੱਕ ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਜਿਹੜੇ ਟੋਲਾਂ ਤੋਂ ਤੁਸੀਂ ਖੜ ਖੜ ਕੇ ਝਰੀਟਾਂ ਚਕਾਈ ਜਾਂਦੇ ਆ ਨਾ, ਉਹ ਤੁਹਾਡੀਆਂ ਝਰੀਟਾਂ ਇਹੋ ਜਿਹੀਆਂ ਚੱਕਣਗੇ, ਯਾਦ ਰੱਖੋਗੇ, ਉਹਨਾਂ ਨੇ ਨਾ ਡੱਬ ਖੜੱਬਾ ਘੋੜਾ ਨਹੀਂ ਹੁੰਦਾ ਅਬਲਕ, ਤੁਹਾਡੀਆਂ ਗੱਡੀਆਂ ਉਵੇਂ ਹੋ ਜਾਣਗੀਆਂ ਅਬਲਕ।
ਉਹਨਾਂ ਕੋਲੇ ਹਾਰਡ ਪੈਡ ਹੁੰਦੇ ਜੀ, ਹਾਰਡ ਕੰਪਾਊਂਡ ਹੁੰਦੇ, ਉਹਨਾਂ ਨੇ ਚੱਕ ਕੇ ਉਹਨਾਂ ਨੇ ਚਮਕਾਉਣੀ ਹੁੰਦੀ ਹੈ ਇੱਕ ਵਾਰੀ ਬਸ।
ਯਾਰ ਜਿਹੜੀ ਝਰੀਟ ਆ, ਝਰੀਟ ਦਾ ਕੰਮ ਆ ਪ੍ਰੀਤ ਆ, ਨੇੜੇ ਆ, ਲੈ ਕੇ ਆ। ਆਹ ਝਰੀਟ ਆ, ਆਹ ਝਰੀਟ ਆ, ਇਹਨੂੰ ਚੱਕਣ ਵਾਸਤੇ ਇੱਥੋਂ ਰੰਗ ਚੱਕਣਾ ਪੈਣਾ। ਹੋਰ ਕੋਈ ਝਰੀਟ ਨੂੰ ਚੱਕਣ ਦਾ ਕੋਈ ਜਾਦੂ, ਕੋਈ ਫਾਰਮੂਲਾ ਨਹੀਂ। ਇਹਦੇ ਦੋ ਫਾਰਮੂਲੇ ਆ, ਇੱਕ ਰੰਗ ਵੱਜੇ, ਇੱਕ ਉੱਤੋਂ ਰੰਗ ਚੱਕਿਆ ਜਾਵੇ।
ਚੱਕਿਆ ਜਾਵੇ, ਹਾਂਜੀ।
ਹੁਣ ਜਦੋਂ ਤੁਸੀਂ ਕੋਈ ਵੀ ਝਰੀਟ ਚੱਕਦਾ, ਉਹ ਉੱਤੋਂ ਰੰਗ ਚੱਕਦਾ।
ਚੱਕਦਾ, ਹਾਂਜੀ।
ਠੀਕ ਆ ਨਾ? ਪਰ ਇੱਕ ਮਾਹਰ ਬੰਦੇ ਨੇ ਦੇਖਣਾ ਕਿ ਕਿੰਨਾ ਰੰਗ ਚੱਕਿਆ ਜਾ ਸਕਦਾ, ਮੀਟਰ ਲੱਗਣਾ।
ਮੀਟਰ ਪਿਆ ਵੀ ਜਿਵੇਂ ਆਪਾਂ ਚੈੱਕ ਕਰ ਲੈਣਾ ਇਹ ਤੋਂ ਬਈ ਇੱਥੇ ਕਿੰਨਾ ਰੰਗ ਆ, ਕਿੱਥੇ ਕਿਹੜੀ ਚੀਜ਼ ਤੇ ਕਿੰਨਾ ਰੰਗ ਆ।
ਹੁਣ ਮੀਟਰ ਤੇ ਹੁਣ ਹੁਣ ਇੱਥੇ 86 ਆ।
86, ਇਹਨੂੰ ਆਪਾਂ ਜ਼ਿਆਦਾ ਰਗੜਾਂਗੇ, ਫਰਜ਼ ਕਰੋ ਆਹ ਸਕ੍ਰੈਚ ਦੇਖ, ਡੂੰਘਾ ਸਕ੍ਰੈਚ ਆ।
ਹਾਂ।
ਇਹਨੂੰ ਆਪਾਂ ਜ਼ਿਆਦਾ ਰਗੜਨ ਦੇ ਵਿੱਚ ਪੈ ਗਏ ਤਾਂ ਇਹਨੂੰ ਸੈਂਡ ਕੀਤਾ, ਕੁਝ ਵੀ ਕੀਤਾ, ਸੈਂਡ ਕੀਤਾ, ਕੰਪਾਊਂਡ ਕੀਤਾ, ਤੇ ਇਹਨੇ ਘਸਾਉਣਾ ਰੰਗ ਤੇ ਬਸ ਇਹਨੇ 70 ਰਹਿ ਜਾਣਾ, ਹਾਂਜੀ।
ਇਹ 70 ਰਹਿ ਜਾਣਾ।
ਤੇ ਦੁਬਾਰਾ ਆਪਾਂ ਕੁਝ ਵੀ ਕੀਤਾ ਮੇਨਟੇਨੈਂਸ ਵਾਲੇ ਉਹਦੇ ਮੇਨਟੇਨ ਹੀ ਕੀਤਾ ਆਪਾਂ ਕੱਲ ਨੂੰ ਗੱਡੀ ਨੂੰ, ਤੇ ਉਹਨੂੰ ਫੇਰ ਆਪਾਂ ਦੁਬਾਰਾ ਕੋਈ ਕੰਪਾਊਂਡ ਮਾਰਨਾ ਪੈ ਗਿਆ ਆਪਾਂ ਨੂੰ ਹਲਕਾ ਜਿਹਾ ਫਰਜ਼ ਕਰੋ, ਉੱਤੇ ਰੰਗ ਬਾਅਦ ਚੋਂ ਲਹਿ ਜਾਣਾ।
ਹਾਂ, ਤੇ ਤੁਸੀਂ ਦੇਖੋ ਵੀ ਉਹ ਬੋਨਟ ਦੇ ਉੱਤੇ 130 ਰੰਗ ਹੁੰਦਾ।
130 ਮੈਕਸੀਮਮ, ਹਾਂਜੀ, 130, 150 ਬਸ ਇੱਥੇ ਹੀ ਹੁੰਦਾ।
130 ਰੰਗ ਹੁੰਦਾ ਤੇ ਹੁਣ ਅੱਡੋ ਅੱਡ ਹੁੰਦਾ, ਪਰ ਇਹ ਤਕਰੀਬਨ 100 ਤੋਂ 130 ਦੇ ਵਿਚਾਲੇ ਹੁੰਦਾ।
ਅੱਡੋ ਅੱਡ ਕੰਪਨੀਆਂ ਦਾ
ਪਲੱਸ ਹੀ ਹੁੰਦਾ ਜੀ, 100 ਪਲੱਸ।
ਹੁਣ ਇਹ 86 ਰੰਗ ਆ ਇੱਥੇ। 86 ਰੰਗ ਨੂੰ ਆਪਾਂ ਅਣਜਾਣ ਬੰਦੇ ਨੇ ਚੱਕਤਾ, ਜਿਵੇਂ ਤੁਸੀਂ ਉਹ ਚੜਾਉਂਦੇ ਹੁੰਦੇ ਆ, ਉੱਥੋਂ ਕਰਾਉਂਦੇ, ਝਰੀਟਾਂ ਚਕਾਉਂਦੇ ਹੁੰਦੇ ਆ।
ਆ ਜਿਵੇਂ ਇੱਜਾਂ ਤੋਂ ਰੰਗ ਆਈਆਂ ਉੱਡੇ ਪਿਆ ਤਕਰੀਬਨ ਇਹਨਾਂ ਇੱਜਾਂ ਤੋਂ, ਜਿਵੇਂ ਅੱਜ ਹੋ ਗਈਆਂ।
ਹਾਂ।
ਇੱਜ ਦੇ ਰੰਗ ਦਾ ਜਮਾ ਨਾ ਬਸ ਇੱਕ ਦੀਂਹਦਾ ਹੁੰਦਾ ਵੀ ਰੰਗ ਵੱਜਿਆ ਵਾ ਇੱਥੇ।
ਹਾਂ।
ਕਿਉਂਕਿ ਐਜ ਬਣ ਗਈ ਇੱਥੇ, ਇਸ ਰੰਗ ਤੇ ਉਹ ਹਟਣਾ ਹੀ ਹਟਣਾ, ਪਾਸੇ ਹਟਣਾ ਹੀ ਆ।
ਨੈਚੁਰਲ ਗੱਲ ਆ ਵੀ ਉੱਥੋਂ ਹਾਂ।
ਜਦੋਂ ਤੇ ਹਾਰਡ ਪੈਡ ਆ, ਕੋਈ ਵੀ ਹਾਰਡ ਪੈਡ ਜਾਂ ਹਾਰਡ ਕੰਪਾਊਂਡ ਆ, ਜਾਂ ਆਪਾਂ ਰੰਗ ਨਹੀਂ ਚੈੱਕ ਕੀਤਾ, ਤੇ ਭਾਵੇਂ ਨਾਰਮਲ ਪੈਡ ਹੀ ਵਰਤਦੇ ਆਪਾਂ, ਉਹਨੇ ਇੱਥੋਂ ਰੰਗ ਡਾਉਣਾ ਹੀ ਡਾਉਣਾ ਜਦੋਂ ਆਪਾਂ ਚੈੱਕ ਹੀ ਨਹੀਂ ਕੀਤਾ।
ਜਿਹੜਾ ਅਣਜਾਣ ਬੰਦਾ ਉਹ ਇੱਥੋਂ ਚੱਕ ਦੂਗਾ।
ਇੱਥੋਂ ਚੱਕੂਗਾ ਹੀ ਚੱਕੂਗਾ, ਇੱਥੇ ਵੱਜਦਾ ਹੀ ਵੱਧ ਆ, ਕਿਉਂਕਿ ਤਕਰੀਬਨ ਇੱਜਾਂ ਦੇ ਨਾਲ ਸਕ੍ਰੈਚ ਜ਼ਿਆਦਾ ਹੁੰਦੇ।
ਇੱਥੇ ਵੱਜਣਾ ਵੀ ਵੱਧ ਆ ਚਾਚੂ ਉਹ।
ਕਿਉਂਕਿ ਆਹ ਚੀਜ਼ ਐਂ ਹੁੰਦੀ ਹੈ ਤੇ ਪੇੜ ਨਹੀਂ ਚੱਲਣਾ ਇਹ ਪੈਡ ਨੇ, ਇੱਥੇ ਪੈਡ ਦੀ ਕੰਨੀ ਚੱਲਣੀ ਆ। ਕੰਨੀ ਜਦੋਂ ਚੱਲਦੀ ਆ ਫਿਰ ਜ਼ਿਆਦਾ ਦਾਬ ਦੇ ਕੇ ਮਸ਼ੀਨ ਆਪਾਂ ਨੂੰ ਮਾਰਨੀ ਪੈਂਦੀ ਆ।
ਤੇ ਜਿਹੜੀ ਡੂੰਘਾਈ ਆ ਉਹ ਚ ਰੰਗ ਜ਼ਿਆਦਾ ਹੁੰਦਾ।
ਉਹ 'ਚ ਰੰਗ ਜ਼ਿਆਦਾ ਹੁੰਦਾ।
ਮਤਲਬ ਯਾਰ ਬਹੁਤ ਜ਼ਿਆਦਾ ਵੱਡਾ ਵਿਗਿਆਨ ਆ, ਕੋਈ ਅਣਜਾਣ ਬੰਦਾ ਕੰਮ ਨਹੀਂ ਕਰ ਸਕਦਾ, ਪਰ ਸ਼ਰਨਾ ਸਿੱਖਿਆ, ਚੰਗੇ ਉਸਤਾਦ ਦਾ ਚੇਲਾ ਹੈ। ਤੇ ਤੁਹਾਨੂੰ ਇਹਦੇ ਉਸਤਾਦ ਦਾ ਕੀਤੇ ਹੋਏ ਕੰਮ ਦਾ ਵੀ ਰਿਜ਼ਲਟ ਦਿਖਾਊਂਗਾ ਅਗਲੀ ਵੀਡੀਓ ਦੇ ਵਿੱਚ ਵੀ ਇਹਦੇ ਉਸਤਾਦ ਨੇ ਜਿਹੜਾ ਕੰਮ ਆਪਾਂ ਨੂੰ ਕਰਕੇ ਦਿੱਤਾ ਸੀ, ਕਿਉਂ ਅਸੀਂ ਚੁਣਿਆ ਕਿ ਸ਼ਰਨੇ ਨੂੰ ਕਿਹੜੇ ਬੰਦੇ ਕੋਲੋਂ ਕੰਮ ਕਰਾਉਣਾ ਚਾਹੀਦਾ। ਉਹਦਾ ਨਤੀਜਾ ਆਇਆ ਆਪਣੇ ਕੋਲ, ਰਿਜ਼ਲਟ ਆਇਆ, ਉਹ ਅਗਲੀ ਵੀਡੀਓ 'ਚ ਦਿਖਾਵਾਂਗੇ। ਆਹ ਗੱਡੀ ਵੀ ਹੁਣ ਤੁਹਾਡੇ ਸਾਹਮਣੇ ਆਹ ਖੜੀ ਆ ਤੇ ਹੁਣ ਅਗਲੇ ਮਿੰਟ ਦੇ ਵਿੱਚ ਤੁਹਾਨੂੰ ਤਿਆਰ ਕਰਕੇ ਦਿਖਾਉਂਦੇ ਆ ਕਿ ਕੀ ਬਣ ਗਈ।
ਕੀ ਬਣਦੀ।